ਜੈ ਹਿੰਦ। ਅੱਜ ਜਲੰਧਰ ਦਿਹਾਤੀ ਪੁਲਿਸ ਵੱਲੋਂ ਤੁਹਾਨੂੰ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਦੇਣ ਆਈ ਹਾਂ। ਅੱਜ ਦੇ ਟਾਈਮ ਦੇ ਵਿੱਚ ਇੱਕ ਟ੍ਰੈਂਡਿੰਗ ਦੇ ਵਿੱਚ ਬਹੁਤ ਜ਼ਿਆਦਾ ਐਪ ਹੈ ਜੈਮਿਨੀ ਐਪ, ਜਿਹੜੀ ਗੂਗਲ ਦੀ ਇੱਕ ਐਪ ਹੈ, ਜਿਸ ਵਿੱਚ ਕਿ ਤੁਸੀਂ ਆਪਣੀ ਫੋਟੋ 3D ਕਰਨ ਲਈ ਉਹਨੂੰ ਯੂਜ਼ ਕਰਦੇ ਆ ਔਰ ਗੂਗਲ ਜੈਮਿਨੀ ਐਪ ਦੇ ਟਰਮ ਐਂਡ ਕੰਡੀਸ਼ਨ 'ਚ ਲਿਖਿਆ ਵੀ ਕਿ ਉਹ ਤੁਹਾਡੀ ਫੋਟੋ ਟ੍ਰੇਨਿੰਗ ਪਰਪਸ ਲਈ ਯੂਜ਼ ਕਰ ਸਕਦੇ ਆ। ਸੋ ਤੁਹਾਡੀ ਫੋਟੋ ਦਾ ਗਲਤ ਯੂਜ਼ ਹੋ ਸਕਦਾ ਹੈ, ਤੁਹਾਡੇ ਨਾਲ ਸਾਈਬਰ ਕ੍ਰਾਈਮ ਹੋ ਸਕਦਾ ਹੈ, ਤੁਹਾਡੇ ਨਾਲ ਫਰਾਡ ਹੋ ਸਕਦਾ ਹੈ। ਸੋ ਕੋਈ ਵੀ ਵਿਅਕਤੀ ਆਪਣੀ ਫੋਟੋ 3D ਬਣਾਉਣ ਲਈ ਜੈਮਿਨੀ ਐਪ ਦਾ ਯੂਜ਼ ਨਾ ਕਰੋ। ਜੈ ਹਿੰਦ। ਅੱਜ ਜਲੰਧਰ ਦਿਹਾਤੀ ਪੁਲਿਸ ਵੱਲੋਂ ਤੁਹਾਨੂੰ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਦੇਣ ਆਈ ਹਾਂ। ਅੱਜ ਦੇ ਟਾਈਮ ਦੇ ਵਿੱਚ ਇੱਕ ਟ੍ਰੈਂਡਿੰਗ ਦੇ ਵਿੱਚ ਬਹੁਤ ਜ਼ਿਆਦਾ ਐਪ ਹੈ ਜੈਮਿਨੀ ਐਪ, ਜਿਹੜੀ ਗੂਗਲ ਦੀ ਇੱਕ ਐਪ ਹੈ, ਜਿਸ ਵਿੱਚ ਕਿ ਤੁਸੀਂ ਆਪਣੀ ਫੋਟੋ 3D ਕਰਨ ਲਈ ਉਹਨੂੰ ਯੂਜ਼ ਕਰਦੇ ਆ ਔਰ ਗੂਗਲ ਜੈਮਿਨੀ ਐਪ ਦੇ ਟਰਮ ਐਂਡ ਕੰਡੀਸ਼ਨ 'ਚ ਲਿਖਿਆ ਵੀ ਕਿ ਉਹ ਤੁਹਾਡੀ ਫੋਟੋ ਟ੍ਰੇਨਿੰਗ ਪਰਪਸ ਲਈ ਯੂਜ਼ ਕਰ ਸਕਦੇ ਆ। ਸੋ ਤੁਹਾਡੀ ਫੋਟੋ ਦਾ ਗਲਤ ਯੂਜ਼ ਹੋ ਸਕਦਾ ਹੈ, ਤੁਹਾਡੇ ਨਾਲ ਸਾਈਬਰ ਕ੍ਰਾਈਮ ਹੋ ਸਕਦਾ ਹੈ, ਤੁਹਾਡੇ ਨਾਲ ਫਰਾਡ ਹੋ ਸਕਦਾ ਹੈ। ਸੋ ਕੋਈ ਵੀ ਵਿਅਕਤੀ ਆਪਣੀ ਫੋਟੋ 3D ਬਣਾਉਣ ਲਈ ਜੈਮਿਨੀ ਐਪ ਦਾ ਯੂਜ਼ ਨਾ ਕਰੋ।